ਕਮਾਇਆ ਬਾਪੂ ਨੇ, ਮੈਨੂੰ ਸ਼ੌਕੀ ਵੀ ਬਣਾਇਆ ਬਾਪੂ ਨੇ, ਆਪ ਅੱਠ ਵੀ ਨਾ
ਵਿਆਹ ਦੇ ਵਿੱਚ ਪਿਉਂ ਧੀ ਨੇ ਪੱਬਾਂ ਉੱਤੇ ਪਾਇਆ ਬੇਹੱਦ ਸੋਹਣਾ ਭੰਗੜਾ ਤੇ ਆਪਣੀ ਮਨਪਸੰਦੀ ਦਾ ਗੀਤ ਲਾ ਕੇ ਕੁੜੀ ਨੇ ਆਪਣੇ ਪਿਤਾ ਨੂੰ ਮਾਰੀ hug। ਜਿੱਥੇ ਕਿ ਦੋਸਤੋ, ਪਿਤਾ ਦੇ ਦਿਲ ਦੇ ਵਿੱਚ ਵੀ ਸੀ ਕਿ ਉਹ ਆਪਣੇ ਰਿਸ਼ਤੇਦਾਰਾਂ ਦੇ ਸਾਹਮਣੇ ਤੇ ਆਪਣੀ ਧੀ ਦੇ ਨਾਲ ਬੇਹੱਦ ਸੋਹਣਾ ਨੱਚ ਕੇ ਦਿਖਾਵੇ। ਜਿੱਥੇ ਕਿ ਦੋਸਤੋ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਤੇ ਪਿਓ ਧੀ ਇੱਕੋ ਜਿਹੇ ਸਟੈਪ ਤੇ ਬੇਹੱਦ ਸੋਹਣਾ ਭੰਗੜਾ ਪਾ ਰਹੇ ਹਨ। ਜਿੱਥੇ ਕਿ ਇੰਜ ਲੱਗਦਾ ਹੈ ਕਿ ਕਿਤੇ ਇਹਨਾਂ ਨੇ ਖੌਰੇ ਪਹਿਲਾਂ ਤਿਆਰੀ ਕਰੀ ਹੋਵੇਗੀ ਕਿ ਆਪਣੇ ਵਿਆਹ ਦੇ ਵਿੱਚ ਆਪਾਂ ਇਦਾਂ ਨੱਚਣਾ। ਜਿੱਥੇ ਕਿ ਰਿਸ਼ਤੇਦਾਰ ਬੈਠੇ ਦੇਖਦੇ ਹਨ ਕਿ ਪਿਓ ਧੀ ਦਾ ਪਿਆਰ, ਜੋ ਕਿ ਦੋਸਤੋ ਬੇਹੱਦ ਸੋਹਣਾ ਪਿਆਰ ਹੁੰਦਾ ਹੈ। ਜਿੱਥੇ ਕਿ ਦੋਸਤੋ, ਮਾਪਿਆਂ ਵੱਲੋਂ ਵੀ ਆਪਣੀਆਂ ਧੀਆਂ ਨੂੰ ਬੇਹੱਦ ਸਤਿਕਾਰ ਦਿੱਤਾ ਜਾਂਦਾ ਹੈ ਤੇ ਉੱਥੇ ਹੀ ਦੋਸਤੋ, ਧੀਆਂ ਵੀ ਆਪਣੇ ਪਿਤਾ ਨੂੰ ਬੇਹੱਦ ਪਿਆਰ ਕਰਦੀਆਂ ਹੁੰਦੀਆਂ ਹਨ। ਜਿੱਥੇ ਕਿ ਦੋਸਤੋ, ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਜੋ ਕਿ ਵੀਡੀਓ ਦੋਸਤੋ ਇੱਕ ਮਾਂ, ਧੀ ਤੇ ਪਿਓ ਦੇ ਪਿਆਰ ਨੂੰ ਦਰਸਾ ਰਹੀ ਹੈ। ਜਿੱਥੇ ਕਿ ਦੋਸਤੋ, ਮਾਪਿਆਂ ਦੇ ਚੰਗੇ ਸੰਸਕਾਰ ਕਰਕੇ ਜਿੱਥੇ ਕਿ ਦੋਸਤੋ ਬੱਚੇ ਵੀ ਚੰਗੇ ਹੀ ਨਿਕਲਦੇ ਹਨ। ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ